ਲੁਧਿਆਣਾ 'ਚ ਕੁਝ ਦਿਨ ਪਹਿਲਾਂ ਇੱਕ ਮਹਿਲਾ ਦੀ ਸੜਕ ਹਾਦਸੇ ਦੌਰਾਨ ਹੋਈ ਮੌਤ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਮਹਿਲਾ ਦੀ ਹੱਤਿਆ ਕਰਕੇ ਫਿਰ ਬਾਅਦ ਦੇ ਵਿੱਚ ਉਸ ਨੂੰ ਸੜਕ ਹਾਦਸੇ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਦਰਅਸਲ ਗ੍ਰਿਫਤਾਰ ਕੀਤੇ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੇ ਮਹਿਲਾ ਦੇ ਨਾਲ ਸਬੰਧ ਸਨ ਤੇ ਮਹਿਲਾ ਵਾਰ-ਵਾਰ ਵਿਆਹ ਦਾ ਦਬਾਅ ਇਸ ਨੌਜਵਾਨ ਤੇ ਬਣਾ ਰਹੀ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਇਸ ਨੌਜਵਾਨ ਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਇੱਕ ਸਾਜ਼ਿਸ਼ ਘੜੀ ਤੇ ਪਹਿਲਾਂ ਮਹਿਲਾ ਦੀ ਹੱਤਿਆ ਕਰਕੇ ਫਿਰ ਬਾਅਦ ਵਿੱਚ ਉਸ ਨੂੰ ਹਾਦਸੇ ਦਾ ਰੂਪ ਦੇ ਦਿੱਤਾ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ। ਜਦੋਂ ਪੁਲਿਸ ਨੇ ਸੀਸੀਟੀਵੀ ਚੈੱਕ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ।
ਇਹ ਜੀ ਮੁਕੱਦਮਾ ਨੰਬਰ ਬਤਾਲੀ, ਮਿਤੀ ਗਿਆਰਾਂ ਪੰਜ ਚੌਵੀ, ਐਕਸੀਡੈਂਟ ਦਾ ਇੱਕ ਪਰਚਾ ਦਰਜ ਹੋਇਆ ਸੀ ਡਿਵੀਜ਼ਨ ਨੰਬਰ ਤਿੰਨ ਦੇ ਵਿੱਚ। ਅਤੇ ਇਹਦੇ ਵਿੱਚ ਸਾਨੂੰ ਘੋਖ ਕਰਦਿਆਂ ਕਰਦਿਆਂ ਕੋਈ ਚੀਜ਼ ਸ਼ੱਕੀ ਆਈ ਸਾਹਮਣੇ। ਜਦੋਂ ਅਸੀਂ ਵੀਡੀਓ ਨੂੰ ਇੱਕ ਦੋ ਵਾਰੀ ਵੇਖਿਆ ਤਾਂ ਸਾਨੂੰ ਕੋਈ ਸ਼ੱਕ ਪਿਆ ਉਹਦੇ ਵਿੱਚ ਕਿ ਸਾਰੀ ਸੜਕ ਖਾਲੀ ਪਈ ਆ ਅਤੇ ਗੱਡੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਾਣ ਕੇ ਮਾਰੀ ਹੈ। ਉਹ ਜਦੋਂ ਅਸੀਂ ਆਪਣੀ ਟੈਕਨੀਕਲ ਵਿੰਗ ਦੇ ਨਾਲ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਅਤੇ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਦੋ ਦਿਨ ਪਹਿਲੋਂ ਮਾਈਕਰਾ ਗੱਡੀ ਅਤੇ ਸਕਾਰਪੀਓ ਗੱਡੀ 'ਤੇ ਜਿਵੇਂ ਰੈਕੀ ਹੋਈ ਹੈ ਇਹਨਾਂ ਦੀ। ਉਹਦੇ ਸਬੰਧ ਦੇ ਵਿੱਚ ਜਿਹੜੀ ਇਹ ਜਿਹੜੇ ਦੋਸ਼ੀ ਆ ਦੋਵੇਂ ਲਖਵਿੰਦਰ ਅਤੇ ਕੁਲਵਿੰਦਰ ਸਿੰਘ, ਇਹਨਾਂ ਦੇ ਘਰ ਵੀ ਇਹਨਾਂ ਦਾ ਆਉਣ ਜਾਣ ਸੀ। ਲੜਕੀ ਸਵੀਟੀ ਜਿਹੜੀ ਆ, ਇਹ ਰਹਿੰਦੇ ਇੱਥੇ ਆਪਣੇ ਨਿਊ ਹਰਗੋਬਿੰਦ ਨਗਰ ਗਲੀ ਨੰਬਰ ਦੋ ਦੇ ਵਿੱਚ। ਉਹ ਜਦੋਂ ਸ਼ੱਕ ਪੈਣ 'ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾਇਆ, ਇਹ ਤੇ ਆਪਣੇ ਵੱਲੋਂ ਮਸਤ ਹੋ ਗਏ ਸੀ ਕਿ ਐਕਸੀਡੈਂਟ ਦਾ ਪਰਚਾ ਦਰਜ ਹੋ ਗਿਆ ਕਿ ਠੀਕ ਹੈ। ਹੁਣ ਨਾਲ ਅਸੀਂ ਇਹਦੀ ਮਾਤਾ ਨੂੰ ਵੀ ਸੱਦਿਆ ਲੜਕੀ ਦੀ ਨੂੰ। ਉਹ ਸਾਨੂੰ ਵੀਡੀਓ ਦੇਖਦਿਆਂ ਦੇਖਦਿਆਂ ਇਸ ਤਰ੍ਹਾਂ ਸ਼ੱਕ ਪਿਆ ਕਿ ਜਿਵੇਂ ਕੁਲਵਿੰਦਰ ਸਿੰਘ ਵਰਗਾ ਬੰਦਾ ਸਾਨੂੰ ਲੱਗਾ ਉਹਦੇ ਵਿੱਚ, ਕਿ ਲੱਗਦਾ ਕਿ ਯਾਰ ਜਿਹੜੀ ਇੱਕ ਦੋ ਦਿਨ ਪਹਿਲੋਂ ਰੈਕੀ ਹੋਈ ਹੈ, ਇਹ ਲੱਗਦਾ ਉਹ ਬੰਦਾ। ਜਦੋਂ ਅਸੀਂ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਬੰਦਾ ਉਹੀ ਨਿਕਲਿਆ। ਉਹ ਮੰਨ ਗਏ ਕਿ ਅਸੀਂ ਇਹਦੀ ਦੋ ਦਿਨ ਪਹਿਲੋਂ ਬਕਾਇਦਾ ਰੈਕੀ ਜਿਹੜੀ ਕੀਤੀ ਗਈ ਹੈ ਅਤੇ ਗਿਣ ਮਿੱਥ ਕੇ ਇਹਨੂੰ ਜਿਹੜਾ ਦਸ ਤਰੀਕ ਨੂੰ ਇਹਨਾਂ ਨੇ ਫਿਰ ਐਕਸੀਡੈਂਟ ਉਹਦੇ ਨਾਲ ਐਗਜ਼ਾਇਲੋ ਗੱਡੀ ਨਾਲ ਕੀਤਾ।
ਸਰ, ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ?
ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਸਿਰਫ ਇਹ ਮਤਲਬ ਲੜਕੀ ਦੀ ਗੱਲਬਾਤ ਸੀਗੀ ਲਖਵਿੰਦਰ ਸਿੰਘ ਨਾਲ ਅਤੇ ਉਹ ਹੁਣ ਇਹ ਲੜਕੀ ਦਬਾਅ ਪਾਉਂਦੀ ਸੀਗੀ ਵਿਆਹ ਕਰਾਉਣ ਨੂੰ, ਉਹ ਚਾਹੁੰਦਾ ਨਹੀਂ ਸੀ ਵਿਆਹ ਕਰਾਉਣਾ। ਮੇਨ ਗੱਲ ਆਹੀ ਸੀ ਇਹਨਾਂ ਦੀ।
ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਹਿੰਮਤ ਸਿੰਘ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।